ਸਾਫ ਸਫਾਈ ਦਾ ਪਾਣੀ ਆ, ਕਿਉਂਕਿ ਇਹ ਮੇਨ ਭਾਖੜਾ ਡੈਮ ਜਿਹੜੀ ਕਿ ਆਉਂਦੀ ਆ ਪਟਿਆਲੇ ਵਿੱਚ ਦੀ ਹੁੰਦੀ ਹੋਈ, ਉਹ ਆ ਗਈ ਤੇ ਇਹ ਚੱਲ ਰਹੀ ਆ ਇਸ ਟਾਈਮ। ਇੱਕ ਇਹਦੇ ਨਾਲ ਆ ਤੇ ਇਧਰਲੇ ਪਾਸੇ ਮੇਨ ਬ੍ਰਾਂਚ ਆ ਜਿਹੜਾ ਕਿ ਹੈੱਡ ਆ। ਇਹ ਸਾਰਾ ਇਸ ਟਾਈਮ ਆਪਾਂ ਹੈੱਡ ਦੇ ਉੱਪਰ ਖੜੇ ਆ। ਇਹਦਾ ਹੈਗਾ ਅੰਦਰਲਾ ਦ੍ਰਿਸ਼। ਇੱਥੇ ਤੰਦੂਰ ਤੇ ਭਾਈ ਸਾਹਿਬ ਰੋਟੀ ਵਗੈਰਾ ਬਣਾ ਰਹੇ ਆ ਤੇ ਏਸੀ ਵਗੈਰਾ ਸਾਰਾ ਕੁਝ ਚੱਲ ਰਿਹਾ, ਸੁਵਿਧਾ ਪੂਰੀ। ਤੇ ਕਮਲ ਬਹਿ ਗਿਆ ਇੱਥੇ, ਉਹੀ ਕੱਲ ਵਾਲੇ ਟੇਬਲ ਤੇ ਹੀ ਬਹਿ ਗਿਆ ਤੂੰ ਤਾਂ। ਹੁਣ ਅਸੀਂ ਆ ਕੇ ਬਹਿ ਗਏ ਆ, ਦੇਖਦੇ ਆ ਫਿਰ ਆਰਡਰ ਵਗੈਰਾ ਕੀ ਕਰਦੇ ਆ, ਤੁਹਾਨੂੰ ਦੱਸਦੇ। ਇਹ ਹੈਗਾ ਮਾਨਵ ਸੇਵਾ ਸੰਗਮ ਚੈਰੀਟੇਬਲ ਹਸਪਤਾਲ ਤੇ ਇੱਧਰ ਹੈਗਾ ਮੰਦਿਰ ਤੇ ਇਸ ਤਰਫ ਹੈਗੀ ਨਹਿਰ, ਨਹਿਰ ਦੇ ਵਿੱਚੋਂ ਵਿੱਚ ਹੈਗੀ ਪਾਰਕ ਵਗੈਰਾ। ਤੇ ਇਹ ਹੈਗਾ ਟੋਹਾਣੇ ਸ਼ਹਿਰ ਦੀਆਂ ਸੜਕਾਂ। ਬਹੁਤ ਖੂਬਸੂਰਤ ਸ਼ਹਿਰ ਆ, ਛੋਟਾ ਜਿਹਾ, ਚਾਰੇ ਪਾਸੇ। ਹੁਣ ਆਪਾਂ ਲਈ ਆ ਰਬੜੀ ਵਗੈਰਾ ਤੇ ਖਾ ਰਹੇ ਆ ਰਬੜੀ ਵਗੈਰਾ। ਕਮਲ ਕਹਿੰਦਾ ਇਹ ਮਸ਼ਹੂਰ ਦੁਕਾਨ ਆ ਰਬੜੀ ਦੀ Tohana ਸ਼ਹਿਰ ਦੇ ਵਿੱਚ, ਤੇ ਰਬੜੀ ਲੈਣੇ ਖਾ ਕੇ ਦੱਸ ਦੱਸ ਕਮਲ ਕਿਵੇਂ ਆ? ਹਾਂ, ਦੇਖਦੇ ਆ ਕਿਸ ਤਰ੍ਹਾਂ ਦੀ ਆ ਤੇ ਖਾ ਕੇ ਦੱਸਦੇ ਆ। ਠੀਕ ਆ ਬਾਈ, ਬਹੁਤ ਵਧੀਆ, ਓਕੇ ਆ। ਇਹ ਤੁਸੀਂ ਦੇਖ ਰਹੇ ਹੋ ਧਰਮਸ਼ਾਲਾ ਜੰਬੇਸ਼ਵਰ ਤੇ ਇਹ ਸਾਰਾ ਅੰਦਰ ਜਿਹੜੀ ਕਿ ਵੜ ਗਿਆ, ਆਪਾਂ ਐਂਟਰੀ ਕਰ ਲਈ। ਉਹ ਸਾਹਮਣੇ ਬਿਲਕੁਲ ਮੰਦਿਰ ਆ। ਚੱਲ ਰਿਹਾ ਭਾਖੜਾ ਦਾ, ਬਹੁਤ ਜ਼ਿਆਦਾ ਦੇਖੋ ਕਿੰਨੀ ਤੇਜ਼ ਆ ਪਾਣੀ ਵਗੈਰਾ। ਤੇ ਸਾਰਾ ਹੈੱਡ ਦਾ ਆਪਾਂ ਤੁਹਾਨੂੰ ਦ੍ਰਿਸ਼ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਤੇ ਦੇਖੋ ਕਿ ਦੂਰ ਦੂਰ ਤੱਕ ਕਾਫੀ ਪਬਲਿਕ ਵਗੈਰਾ ਵੀ ਆਈ ਹੋਈ ਹੈ ਇੱਥੇ। ਬਹੁਤ ਸੋਹਣਾ ਮਾਹੌਲ ਬਣ। Hi guys, good morning, welcome to my new vlog. ਤੇ ਟਾਈਮ ਹੋ ਗਿਆ ਇਸ ਟਾਈਮ ਸੱਤ ਵੱਜ ਗਏ ਤੀਹ ਮਿੰਟ, ਜਾਣੀ ਕਿ ਸਾਢੇ ਸੱਤ। ਤੇ ਆਪਾਂ ਹੁਣ ਚੱਲਾਂਗੇ ਘਰੇ, ਚਾਹ ਪਾਣੀ ਪੀ ਕੇ Tohana Head ਤੇ ਜਾਵਾਂਗੇ। ਅੱਜ ਤੁਹਾਨੂੰ ਹੈੱਡ ਦਾ ਦ੍ਰਿਸ਼ ਦਿਖਾਵਾਂਗੇ, ਕੀ ਰਸਤਾ, ਟੂਰਿਸਟ ਪੁਆਇੰਟ ਵਗੈਰਾ ਹੈਗਾ ਤੇ ਹੈੱਡ ਦੀ ਜਾਣਕਾਰੀ ਦੇਵਾਂਗੇ। ਤੇ ਟੋਹਾਣੇ ਨੂੰ ਸੱਤ ਨਹਿਰਾਂ ਦਾ ਸ਼ਹਿਰ ਕਿਉਂ ਕਿਹਾ ਜਾਂਦਾ? ਕਿਉਂਕਿ ਇਹ ਸੱਤ ਨਹਿਰਾਂ ਸ਼ਹਿਰ ਦੇ ਬਿਲਕੁਲ ਵਿੱਚ ਹੈ, ਸੱਤਾਂ ਨਹਿਰਾਂ ਦੇ ਵਿੱਚ ਘਿਰਿਆ ਹੋਇਆ ਛੋਟਾ ਜਿਹਾ ਸ਼ਹਿਰ ਆ। ਇਹਦਾ ਝਾਕਾ ਦਿਖਾਵਾਂਗੇ ਆਪਾਂ ਤੁਹਾਨੂੰ, ਸਾਰੀ ਵੀਡੀਓ ਦਿਖਾਵਾਂਗੇ, ਦੇਖੋ ਆਪਣੀ ਵੀਡੀਓ ਉਹਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਘਰ, ਕਿਉਂਕਿ ਉੱਠੇ ਹੁਣੇ ਹੀ ਆ, ਰਾਤ ਅਸੀਂ ਦੁਕਾਨ ਦੇ ਵਿੱਚ ਹੀ ਪਏ ਸੀ, ਇਹ ਕਮਲ ਦੀ ਸ਼ਾਪ ਦੇ ਵਿੱਚ, ਕਿਉਂਕਿ ਘਰੇ ਵੈਸੇ ਨਹੀਂ ਪਿਆ ਸੀ ਕਿ ਚਲ ਦੁਕਾਨ ਦੇ ਵਿੱਚ ਪੈਂਦੇ ਹਾਂ, ਕਿਉਂਕਿ ਦੁਕਾਨ ਦੇ ਵਿੱਚ ਵੀ ਏਸੀ ਵਗੈਰਾ ਸਭ ਕੁਛ ਹੀ ਹੈ। ਤੇ ਅਸੀਂ ਚਾਦਰ ਵਗੈਰਾ ਇੱਧਰ ਹੀ ਲੈ ਆਏ ਸੀਗੇ। ਤੇ ਫਿਰ ਅਸੀਂ ਹੁਣ ਚੱਲ ਫਿਰ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਵਾਂਗੇ ਪੂਰੀ ਵੀਡੀਓ। ਹੁਣ ਆਪਾਂ ਨਿਕਲ ਗਏ ਆ ਘਰ ਤੋਂ ਚਾਹ ਪਾਣੀ ਪੀ ਕੇ, ਸਾਨੂੰ ਨੌ ਵੱਜ ਗਏ, ਕਿਉਂਕਿ ਕਮਲ ਦੁਬਾਰੇ ਸੌ ਗਿਆ ਸੀਗਾ।
ਤੇ ਹੁਣ ਅਸੀਂ ਚੱਲਦੇ ਹਾਂ ਹੈੱਡ ਤੇ, ਜਿਹੜਾ ਕਿ ਮਸ਼ਹੂਰ ਆ ਇੱਥੋਂ ਦਾ, ਤੇ ਉੱਥੇ ਦੇਖਦੇ ਹਾਂ ਕੀ ਕੁਝ ਆ। ਤੇ ਬਾਜ਼ਾਰ ਦੇ ਵਿੱਚ ਆਪਾਂ ਜਾਈ ਆ ਰਹੇ ਆ ਇੱਧਰ। ਕਮਲ ਚਲਾ ਰਿਹਾ ਮੋਟਰਸਾਈਕਲ, ਤੁਸੀਂ ਦੇਖ ਸਕਦੇ ਹੋ। ਅੱਜ ਗੱਡੀ ਕਮਲ ਲੈ ਕੇ ਨਹੀਂ ਗਿਆ, ਗੱਡੀ ਕੀ ਕਰਾਉਣੀ ਹੈ, ਮੈਂ ਕਿਹਾ ਮੋਟਰਸਾਈਕਲ ਤੇ ਚੱਲਦੇ ਹਾਂ, ਕਿਉਂਕਿ ਗੱਡੀ ਚਲਾਉਣੇ ਵੀਡੀਓ ਵਗੈਰਾ ਬਣਾਉਣ ਦੇ ਵਿੱਚ ਨਾ ਕੋਈ ਦਿੱਕਤ ਵਗੈਰਾ ਆ ਜਾਂਦੀ ਹੈਗੀ, ਫਿਰ ਵੀਡੀਓ ਵਗੈਰਾ ਨਾ ਬਣਦੀ ਨਹੀਂ ਗੀ ਗੱਡੀ ਦੇ ਵਿੱਚ ਵਧੀਆ ਤਰੀਕੇ ਦੀ, ਕਿਉਂਕਿ ਜੋ ਬਾਹਰ ਦੀ ਰੌਣਕ ਵਗੈਰਾ ਦੇਖਣੀ ਹੁੰਦੀ ਹੈਗੀ ਆਪਾਂ, ਤੇ ਉਹ ਆਪਾਂ ਫੋਨ ਤੇ ਹੀ ਦੇਖ, ਮੋਟਰਸਾਈਕਲ ਵਗੈਰਾ ਤੇ ਹੀ ਦੇਖ ਸਕਦੇ ਹਾਂ, ਕੋਈ ਫੋਨ ਦੇ ਵਿੱਚ ਵੀਡੀਓ ਵਗੈਰਾ ਕੈਪਚਰ ਆਪਾਂ ਵਧੀਆ ਕਰ ਸਕਦੇ ਹਾਂ। ਤੇ ਇਧਰਲੇ ਪਾਸੇ ਜਿਹੜੇ ਦੇਖ ਰਹੇ ਹੋ ਤੁਸੀਂ, ਇੱਕ ਨਹਿਰ ਇਹ ਆ, ਉਹ ਸਮ ਵਿਚਾਲੇ ਪਾਰਕ ਆ, ਸਾਈਡ ਤੇ ਫਿਰ ਨਹਿਰ ਆ। ਤੇ ਇੱਧਰਲੇ ਪਾਸੇ ਕਮਲ ਕੀ ਧਰਮਸ਼ਾਲਾ ਵਗੈਰਾ ਹੈਗੀ ਆ। ਤੇ ਆਹ ਇੱਥੋਂ ਦਾ ਰੋਡ ਆ, ਬਹੁਤ ਸੋਹਣੇ ਰੋਡ ਆ, ਸਟਰੀਟ ਲਾਈਟਾਂ ਵਗੈਰਾ ਬਹੁਤ ਸੋਹਣੀਆਂ ਲੱਗੀਆਂ ਹੋਈਆਂ Tohana ਸ਼ਹਿਰ ਦੇ ਵਿੱਚ। ਤੇ ਛੋਟਾ ਸ਼ਹਿਰ ਆ, ਸਫਾਈ ਪੱਖੋਂ ਵੀ ਬਹੁਤ ਖੂਬਸੂਰਤ ਸ਼ਹਿਰ ਆ ਇਹ। ਤੇ ਜਿਵੇਂ ਆਹ ਮੰਦਰ ਰਾਤ ਜ਼ੂਮ ਕਰਿਆ ਸੀ ਆਪਾਂ, ਹਨਾ?
ਹਾਂ।
ਇਹ ਮੰਦਰ ਨੂੰ ਰਾਤ ਅਸੀਂ ਜ਼ੂਮ ਕਰ ਰਹੇ ਸੀ, ਅਲਟਰਾ ਫੋਨ ਦੀ ਚੈੱਕ ਕਰ ਰਹੇ ਸੀ ਵੀ ਜਿਹੜੀ ਕਿ ਸੌ ਦੀ ਜ਼ੂਮ ਆ, ਵੀ ਫੋਟੋ ਕੈਪਚਰ ਵਗੈਰਾ ਕਿਸ ਤਰ੍ਹਾਂ ਆਉਂਦੀ ਹੈਗੀ। ਤੇ ਸ਼ਹਿਰ ਚਾਰੇ ਪਾਸੋਂ ਨਹਿਰਾਂ ਦੇ ਨਾਲ ਹੀ ਘਿਰਿਆ ਹੋਇਆ, ਭਾਖੜਾ ਨਹਿਰਾਂ ਮੇਨ ਬ੍ਰਾਂਚ ਤੋਂ ਆ ਕੇ ਇੱਥੇ ਸੱਤ ਬ੍ਰਾਂਚਾਂ ਬਣ ਜਾਂਦੀਆਂ, ਤੇ ਤਾਂ ਇਹ ਮਸ਼ਹੂਰ ਵੀ ਆ Tohana Head. ਤੇ ਇਹਦਾ ਇਤਿਹਾਸ ਵਗੈਰਾ ਦੱਸਾਂ। ਹੁਣ ਆਪਾਂ ਰੋਡ ਕਰਕੇ ਕ੍ਰੋਸ, ਜਿਹੜਾ ਮੇਨ ਕਿਹੜਾ ਰੋਡ ਆ ਕਮਲੇ?
ਪਟਿਆਲਾ।
ਪਟਿਆਲਾ ਰੋਡ। ਪਿੱਛੇ ਜਾਵਾਂਗੇ ਪਟਿਆਲਾ, ਇਧਰ ਹਿਸਾਰ ਹੈ ਨਾ।
ਹਾਂ।
ਤੇ ਆਹ ਜਿਹੜੀ ਇੱਕ ਨਹਿਰ ਚੱਲ ਰਹੀ ਆ, ਉਹ ਨਾਲ ਉਹਦੀ ਨਹਿਰ ਦੀ ਸਫਾਈ ਵਗੈਰਾ ਹੋ ਰਹੀ ਆ। ਇਹ ਹਰ ਕ੍ਰਿਸ਼ਨਾ ਕੁਛ, ਹਰੇ ਕ੍ਰਿਸ਼ਨਾ ਨੇਤਰ, ਯਾਨੀ ਕਿ ਅੱਖਾਂ ਦਾ ਹਸਪੀਟਲ। ਥੋੜੀ ਹਿੰਦੀ ਪੜ੍ਹਨ ਦੇ ਵਿੱਚ ਵੀ ਪ੍ਰੋਬਲਮ ਆਈ ਆ ਜਾਂਦੀ ਹੈ। ਤਾਂ ਆਪਾਂ ਜਾ ਰਹੇ ਆ, ਫਿਰ ਤੁਹਾਨੂੰ ਹੈੱਡ ਤੇ ਜਾ ਕੇ ਕਰਦੇ ਆਪਾਂ ਗੱਲ। ਦਸ ਪੰਦਰਾਂ ਮਿੰਟ ਦੇ ਸਫ਼ਰ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ Tohana Head ਦੇ ਉੱਪਰ ਆ। ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ Tohana Head ਆ। ਆ ਜਿਹੜੇ ਉੱਪਰ ਪੁਲਾਂ ਵਾਂਗ ਬਣੇ ਹੋਏ ਆ ਨਾ ਸਟੇਚਰ ਜੇ, ਤੇ ਇਹ ਸਾਰੀਆਂ ਨਹਿਰਾਂ ਆ। ਦੇਖੋ ਜਿਵੇਂ ਆਹ ਨਹਿਰ ਦੇ ਆਪਾਂ ਨਾਲ ਨਾਲ ਦੀ ਆਏ ਆ ਬਿਲਕੁਲ, ਇੱਕ ਦੋ ਤਿੰਨ ਚਾਰ ਪੰਜ ਛੇ, ਇੱਕ ਉਧਰ ਸੱਤ ਪ੍ਰੋਪਰ। ਦੇਖੋ ਪਾਣੀ ਕਿੰਨਾ ਤੇਜ਼ ਆ ਨਹਿਰ ਦੇ ਵਿੱਚ ਤੇ ਕਿੰਨਾ ਕਲੀਅਰ ਪਾਣੀ ਆ, ਕਿੰਨਾ ਸੋਹਣੀ ਕਿ ਸਾਫ ਸਫਾਈ ਦਾ ਪਾਣੀ ਆ, ਕਿਉਂਕਿ ਇਹ ਮੇਨ ਭਾਖੜਾ ਡੈਮ ਜਿਹੜੀ ਕਿ ਆਉਂਦੀ ਆ ਪਟਿਆਲੇ ਵਿੱਚ ਦੀ ਹੁੰਦੀ ਹੋਈ, ਉਹ ਆ ਗਈ ਤੇ ਇਹ ਚੱਲ ਰਹੀ ਆ ਇਸ ਟਾਈਮ। ਇੱਕ ਇਹਦੇ ਨਾਲ ਆ ਤੇ ਇਧਰਲੇ ਪਾਸੇ ਮੇਨ ਬ੍ਰਾਂਚ ਆ ਜਿਹੜਾ ਕਿ ਹੈੱਡ ਆ। ਇਹ ਸਾਰਾ ਇਸ ਟਾਈਮ ਆਪਾਂ ਹੈੱਡ ਦੇ ਉੱਪਰ ਖੜੇ ਆ ਤੇ ਸਰਦਾਈ ਸਰਦਾਈ ਪਾਣੀ ਆ, ਬਹੁਤ ਸਫਾ। ਦੋ ਆ ਗਈਆਂ, ਇੱਕ ਤੇ ਦੋ, ਇਹ ਤਿੰਨ ਹੋ ਗਈਆਂ ਤੇ ਇੱਕ ਜਿਵੇਂ ਆ ਆ ਗਈ ਚਾਰ, ਇਹ ਵੀ ਬੰਦ ਪਈ ਆ ਕਿਉਂਕਿ ਸਫਾਈ ਵਗੈਰਾ ਵੀ ਚੱਲ ਰਹੀ ਆ। ਕੁਝ ਪਿੱਛੋਂ ਕਹਿੰਦੇ ਡੈਮ ਤੋਂ, ਨੰਗਲ ਡੈਮ ਤੋਂ ਥੋੜੀ ਪਾਣੀ ਘੱਟ ਛੱਡਿਆ ਹੋਇਆ, ਪਾਣੀ ਦੀ ਪ੍ਰੋਬਲਮ ਕਾਰਨ। ਤੇ ਇੱਕ ਇਹ ਆ ਗਈ, ਠੀਕ ਆ, ਇਹਦਾ ਵੀ ਪਾਣੀ ਇਹਦਾ ਵੀ ਪਾਣੀ ਬੰਦ ਕਰ ਰੱਖਿਆ ਫਿਲਹਾਲ। ਹਲੇ ਮੇਨ ਬ੍ਰਾਂਚ ਤੇ ਇੱਕ ਇੱਕ ਹੀ ਚੱਲ ਰਹੀ ਹੈਗੀ।
ਤੇ ਆਹ ਆਸੇ ਪਾਸੇ ਨਹਿਰੀ ਵਿਭਾਗ ਦੀਆਂ ਕੁਝ ਕੋਠੀਆਂ ਵਗੈਰਾ ਬਣੀਆਂ ਹੋਈਆਂ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ। ਤੇ ਆ ਪਿੱਪਲ ਵਗੈਰਾ ਹੋ ਗਿਆ, ਜਿਵੇਂ ਉੱਥੇ ਕੁਝ ਕਰੀ ਜਾਂਦੇ ਆਗੇ। ਤੇ ਇੱਥੇ ਮੱਛੀਆਂ ਵਗੈਰਾ ਨੂੰ ਆਟਾ ਵਗੈਰਾ ਵੀ ਬਹੁਤ ਪਾਉਂਦੇ ਆ। ਆਹ ਵਾਟਰ ਵਾਟਰ ਬਾਕਸ ਵਾਲਾ ਆ ਗਿਆ ਨਾ, ਹੈ
Rest house.
Guest house. ਅੱਛਾ, ਇਹ ਹੈਗਾ ਗੈਸਟ ਹਾਊਸ। ਤੇ ਇੱਕ ਨਹਿਰ ਆ ਆ ਗਈ ਵੀ। ਇਹ Tohana Head ਬਹੁਤ ਵਧੀਆ, ਬਹੁਤ ਸੋਹਣੀ ਤੇ ਘੁੰਮਣ ਫਿਰਨ ਵਾਲੀ ਜਗ੍ਹਾ ਹੈਗੀ, ਤੇ ਜਿਸ ਦੇ ਵਿੱਚ
ਪ੍ਰੇਮੀ ਜੋੜੇ ਵੀ ਆਏ ਨੇ।
ਔਰ ਟੂਰਿਸਟ ਪੁਆਇੰਟ ਬਹੁਤ ਵਧੀਆ। ਹੁਣ ਕੁਛ ਆਪਾਂ ਫੋਟੋਆਂ ਵਗੈਰਾ ਕਰਾਵਾਂਗੇ ਇੱਥੇ Tohana Head ਦੇ ਉੱਪਰ ਆ ਕੇ, ਤੇ ਦੱਸਦੇ ਹਾਂ ਇਸ ਦੀ ਆਪਾਂ ਤੁਹਾਨੂੰ ਥੋੜੀ ਜਾਣਕਾਰੀ ਵੀ ਦੇ ਦੇ ਦਿੰਦੇ ਹਾਂ ਵੀ ਇਹ Tohana Head ਕਿਵੇਂ ਬਣਿਆ ਤੇ ਇਹਦੇ ਇਹਦਾ ਭਾਖੜਾ ਡੈਮ ਡੈਮ ਨਾਲ ਕੀ। ਦਰਅਸਲ ਇੱਕ ਇੰਜੀਨੀਅਰ ਹੋਏ ਹੈਗੇ ਤੇ ਉਹਨਾਂ ਦਾ ਨਾਂ ਸੀ ਕੰਵਰ ਸੈਨ ਗੁਪਤਾ, ਜਿਨ੍ਹਾਂ ਨੇ ਕੀ ਆਪਣਾ ਮੇਨ ਜਿਹੜਾ ਕਿ ਨੰਗਲ ਡੈਮ ਦੇ ਉੱਪਰ ਬਣਿਆ ਹੋਇਆ ਭਾਖੜਾ ਡੈਮ ਉਹ ਬਣਾਇਆ ਸੀ, ਯਾਨੀ ਕਿ ਉਹਨੂੰ ਡਿਜ਼ਾਈਨ ਕੀਤਾ ਸੀ ਤੇ ਉਹਨੂੰ ਬਣਾਇਆ ਵੀ ਸੀਗਾ। ਤੇ ਹੁਣ ਆਪਾਂ ਚੱਲ ਰਹੇ ਹਾਂ ਤੇ ਬਿਲਕੁਲ ਵਿੱਚ ਦੀ ਜਿਹੜੀ ਕਿ ਲਾਈਨ ਦੇਖਦੇ ਹਾਂ ਪਹਿਲਾਂ, ਟ੍ਰੇਨ ਵਗੈਰਾ ਵੀ ਨਾ ਇੱਧਰ ਉਹ ਹੈਗੀ ਦਿੱਲੀ ਵਾਲੀ ਲਾਈਨ ਤੇ ਇੱਧਰੋਂ ਜਾਈਦਾ ਆਪਾਂ ਬਠਿੰਡਾ। ਤੇ ਇਸ ਟਾਈਮ ਜਮਾਂ ਆਪਾਂ ਮੰਨ ਲਓ ਰੇਲਵੇ ਲਾਈਨ ਦੇ ਉੱਪਰ ਜਾ ਕੇ ਨਹਿਰ ਦੇ ਵਿੱਚੋਂ ਵਿੱਚ ਜਾ ਕੇ ਆਪਾਂ ਖੜ ਗਏ ਹਾਂ ਬਿਲਕੁਲ। ਤੇ ਇਹ ਨਹਿਰ ਬਣਨ ਦੇ ਪਿੱਛੇ ਕਹਿੰਦੇ ਕਾਫੀ ਸ਼ਰਤ ਵਗੈਰਾ ਵੀ ਰੱਖੀ ਗਈ ਸੀ, ਕਿਉਂਕਿ ਜਵਾਹਰ ਲਾਲ ਨਹਿਰੂ ਸੀਗੇ ਉਸ ਟਾਈਮ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ, ਤੇ ਉਹਨਾਂ ਮੂਹਰੇ, ਕਿਉਂਕਿ ਉਹ ਟੋਹਾਣੇ ਦੇ ਸੀਗੇ ਇੰਜੀਨੀਅਰ, ਉਹਨਾਂ ਨੇ ਸ਼ਰਤ ਰੱਖੀ ਵੀ ਇਹ ਨਹਿਰਾਂ ਦਾ ਡਿਜ਼ਾਈਨ, ਯਾਨੀ ਕਿ ਡਿਜ਼ਾਈਨ ਮੈਂ ਤਾਂ ਬਣਾਉਂਗਾ ਜੇ ਮੇਰੇ Tohana ਸਿਟੀ ਦੇ ਵਿੱਚ ਦੀ ਇਹ ਨਹਿਰ ਨਿਕਲੂਗੀ, ਕਿਉਂਕਿ ਇਹਦੇ ਨਾਲ ਰਾਜਸਥਾਨ ਤੇ ਹਰਿਆਣਾ ਦੀ ਖੇਤੀ ਇਹ ਪਹਿਲਾਂ ਖੁਸ਼ਕ ਹੁੰਦੀ ਸੀ, ਪ੍ਰਭਾਵਿਤ ਨਹੀਂ ਸੀਗੀ ਵੀ ਇੰਨੀ ਕੁ ਵਿਕਸਿਤ, ਤੇ ਇਹ ਇਹ ਹੈੱਡ ਬਣਨ ਕਾਰਨ ਫਿਰ ਉਹ ਸਾਰੀ ਜਿਹੜੀ ਕਿ ਖੇਤੀ ਵਗੈਰਾ ਉਹਨਾਂ ਦੀ ਵਿਕਸਿਤ ਹੋ ਗਈ, ਬਹੁਤ ਹਰਿਆਲੀ, ਜਿਵੇਂ ਜ਼ਮੀਨ, ਫਸਲਾਂ ਵਗੈਰਾ ਦਾ ਸਾਰਾ ਕੁਝ ਨਾ ਉਹ ਵਧੀਆ ਤਰੀਕੇ ਦੇ ਨਾਲ ਚੱਲਣ ਲੱਗ ਗਿਆ ਤੇ ਖੇਤੀ ਵਗੈਰਾ ਹੋਣ ਲੱਗ ਗਈ ਲੱਗ ਗਈ ਆ ਵਧੀਆ। ਤੇ ਤਾਂ ਇਹਨੂੰ Tohana Head ਸ਼ਰਤ ਲੱਗੀ ਸੀਗੀ ਤੇ ਉਹਨਾਂ ਨੇ ਫਿਰ ਦਿੱਤਾ। ਤੇ ਇਸ ਟਾਈਮ ਜੇ ਆਪਾਂ ਦੇਖੀਏ ਤੇ ਇਹਨੂੰ ਨਾ ਸੱਤ ਨਦੀਆਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ, ਯਾਨੀ ਕਿ ਹਿੰਦੀ ਦੇ ਵਿੱਚ ਨਦੀ ਕਹਿੰਦੇ ਆਪਾਂ, ਪੰਜਾਬੀ ਭਾਸ਼ਾ ਦੇ ਵਿੱਚ ਨਹਿਰ। ਤੇ ਇਹਦੇ ਮੇਨ ਤੁਸੀਂ ਦੇ ਇੱਧਰ ਦੇਖ ਰਹੇ ਹੋ, ਉੱਧਰੋਂ ਵੀ ਟ੍ਰੇਨ ਲੰਘਦੀ, ਇੱਧਰੋਂ ਵੀ। ਤੇ ਇਹ ਬਹੁਤ ਹੀ ਵੱਡੀ ਆ ਨਹਿਰ। ਹੋਰ ਜਿਵੇਂ ਕਿ ਆਪਾਂ ਤੁਹਾਨੂੰ ਦੱਸੀਏ ਵੀ ਇਹ ਸ਼ਹਿਰ ਨੂੰ ਨਾ ਆਸੇ ਪਾਸੇ ਬਹੁਤ ਸੁੰਦਰ ਤਰ੍ਹਾਂ ਨਾਲ ਚਾਰ ਸੱਤ ਨਹਿਰਾਂ ਨੇ, ਬਹੁਤ ਸੋਹਣਾ ਇਹਦਾ ਡਿਜ਼ਾਈਨ। ਮੰਨ ਲਾ ਜੇ ਆਪਣੇ ਕੋਲ ਡਰੋਨ ਹੁੰਦਾ ਤਾਂ ਆਪਾਂ ਤੁਹਾਨੂੰ ਡਰੋਨ ਮਾਰ ਕੇ ਉੱਪਰੋਂ ਇਹਦਾ ਨਕਸ਼ਾ ਦਿਖਾ ਦਿੰਦੇ, ਬਹੁਤ ਸੋਹਣਾ ਕਲੀਅਰ ਤਰ੍ਹਾਂ ਦੀ ਫੋਟੋ ਵਗੈਰਾ ਆਉਂਦੀ ਆ, ਬਹੁਤ ਸੋਹਣਾ ਲੱਗਦਾ ਕਿ ਸਾਰੇ ਸ਼ਹਿਰ ਦੇ ਵਿੱਚ ਖੁਸ਼ਹਾਲੀ ਖੁਸ਼ਹਾਲੀ। ਤੇ ਸਵੇਰੇ ਸੈਰ ਵਗੈਰਾ ਵੀ ਕਰਦੇ, ਕੁਝ ਪਾਰਕ ਵਗੈਰਾ ਵੀ ਬਣੇ ਹੋਏ ਆ ਇੱਥੇ ਤੇ Tohana ਸ਼ਹਿਰ ਦੇ ਵਿੱਚ। ਤੇ ਕਮਲ ਨੂੰ ਆਇਆ ਸੀ ਆਪਾਂ ਕਮਲ ਕੋਲੇ, ਤੇ ਕਮਲ ਨੇ ਆਪ ਨੂੰ ਹੈੱਡ ਦਿਖਾਇਆ ਤੇ ਆਪਾਂ ਤੁਹਾਨੂੰ ਹੈੱਡ ਦੀ ਜਾਣਕਾਰੀ ਦਿੱਤੀ। ਥੋੜਾ ਬਹੁਤਾ ਜਿੰਨਾ ਕੁ ਆਪਾਂ ਨੂੰ ਇਤਿਹਾਸ ਵਗੈਰਾ ਪਤਾ ਸੀ, ਨੌਲੇਜ ਸੀਗੀ, ਤੇ ਉਹ ਆਪਾਂ ਤੁਹਾਨੂੰ ਦੱਸਤੀ। ਤੇ ਕਮਲ ਕੀ ਕਰ ਰਿਹਾ? ਕਮਲ ਕੀ ਕਰ ਰਿਹਾ ਹੁਣ ਤੂੰ?
ਮੱਛੀਆਂ ਮੱਛੀਆਂ ਦੇਖਦੇ ਆ।
ਤੇ ਇਹਦੇ ਇਹਦੇ ਵਿੱਚ ਮੱਛੀਆਂ ਵਗੈਰਾ ਤੇ ਦੇਖੋ ਤੁਸੀਂ
ਪਾਇਆ ਆਟਾ ਕਿੰਨਾ ਅੰਦਰ ਹੈ, ਬਹੁਤ ਅੰਦਰ ਹੈ, ਆਊਗੀ ਦੇਖ ਬਾਹਰ, ਆਊਗੀ ਬਾਹਰ ਆਟਾ ਖਾ।
ਕਾਫੀ ਅੰਦਰ ਹੈ ਤੇ ਆਟਾ ਵਗੈਰਾ ਰੋਟੀਆਂ ਹੀ ਪਾ ਰੱਖੀਆਂ ਛੋਟੀਆਂ ਛੋਟੀਆਂ ਸਾਰੀਆਂ, ਚਾਵਲ ਚੂਵਲ ਸੁੱਟ ਰੱਖੇ ਨਾ।
ਹੂੰ
ਇਹਦੇ ਨਾਲ ਉਧਰ ਆ ਕਮਲ ਓਏ, ਉਧਰ ਜ਼ਿਆਦੇ ਆ। ਆਪਾਂ ਉਧਰ ਹੀ ਦੇਖੀਆਂ ਸੀ ਜਦੋਂ ਪਿਛਲੀ ਵਾਰੀ ਆਏ ਸੀ।
ਹੁਣ ਆਪਾਂ ਉਹ ਤਾਂ ਲੈ ਕੇ ਆਏ ਕੋਈ ਆਟਾ ਉਟਾ ਕੁਛ।
ਆ ਜਾ ਫਿਰ ਦੇਖਦੇ ਆ, ਕੋਈ ਨਹੀਂ। ਬਹੁਤ ਸੋਹਣਾ ਝਾਕਾ ਮੱਛਰ ਆ ਬੱਬੇ, ਕਿੱਡਾ ਕਿੱਡਾ ਦੇਖ ਓਏ।
ਹੂੰ
ਆ ਦੇਖੋ ਕਿੰਨਾ ਕਿੰਨਾ ਵੱਡਾ ਮੱਛਰ ਆ ਇੱਥੇ, ਦੇਖੋ ਪਾਣੀ ਦੇ ਉੱਪਰ ਤੈਰ ਰਿਹਾ, ਦੇਖ ਜਮਾਂ ਬਹੁਤ ਵੱਡਾ ਆ ਕਮਲ।
ਹੂੰ
ਹਾਂ, ਇੰਨਾ ਕੁ ਮੱਛਰ ਤਾਂ ਦੇਖਿਆ, ਐਡਾ ਵੱਡਾ ਪਹਿਲੀ ਵਾਰੀ ਦੇਖਿਆ। ਚਾਰ ਪੰਜ ਆ ਨਾ।
ਇਹ ਵੀ ਲਾਊਗਾ। ਚੱਲੀਏ ਹੁਣ।
Tohana Head ਆਪਾਂ ਦੇਖ ਕੇ ਹੁਣ ਫੇਰ ਚੱਲ ਰਹੇ ਆ ਘਰ ਨੂੰ। ਤੇ ਇੱਕ ਤਾਂ ਜਿਹੜੀ ਆ ਨਹਿਰ ਜਾ ਰਹੀ ਨਾ, ਸੱਚੇ ਮੈਂ ਹੁਣ ਪੁੱਛਿਆ, ਇਹ ਨਹਿਰ ਜਾ ਰਹੀ ਆ ਰਾਜਸਥਾਨ ਵਾਲੀ ਮੇਨ ਬ੍ਰਾਂਚ ਬਣ ਜਾਂਦੀ ਹੈਗੀ ਇਹ ਰਾਜਸਥਾਨ ਵਾਲੀ। ਤੇ ਜਿਹੜੀ ਉੱਧਰ ਆ ਕੁਛ ਉਹ ਚੋਂ ਸਰਸੇ ਨਿਕਲੀਆਂ, ਇੱਕ ਸਰਸੇ ਵਾਲੀ ਮੇਨ ਬਣ ਜਾਂਦੀ ਆ, ਕੁਛ ਛੋਟ ਦੋ ਕੁ ਛੋਟੀਆਂ ਆਈਆਂ ਤੇ ਕੁਛ ਹੋਰ ਹਰਿਆਣੇ ਦੇ ਵਿੱਚ ਸਾਈਡ ਤੇ ਨਿਕਲ ਜਾਂਦੀਆਂ, ਅਲੱਗ-ਅਲੱਗ ਤਰ੍ਹਾਂ ਨਿਕਲ ਜਾਂਦੀਆਂ ਇਹ ਨਹਿਰਾਂ ਵਗੈਰਾ। ਤੇ ਕੁਝ ਆਪਾਂ ਹੋਰ ਮਾਹੌਲ ਚਾਲ ਤੁਹਾਨੂੰ ਦਿਖਾਵਾਂਗੇ। ਇਹ ਬਿਸ਼ਨੋਈ ਧਰਮਸ਼ਾਲਾ ਬਾਬਾ ਜੰਬੋਈਸ਼ਵਰ ਮਹਾਰਾਜ ਜੀ ਦਾ ਸਥਾਨ ਮੰਦਿਰ, ਤੇ ਆਪਾਂ ਇਹਦੇ ਅੰਦਰ ਦਰਅਸਲ ਇਹ ਕਮਲ ਕੀ ਧਰਮਸ਼ਾਲਾ ਸਾਰੀ ਕਮਲ ਕਾ ਹੀ ਮੰਦਿਰ ਆ, ਬਿਸ਼ਨੋਈ ਮੰਦਿਰ ਮੰਦਿਰ ਵਗੈਰਾ ਤੇ ਆਓ ਵੀ ਸਾਰਾ ਕੁਝ ਬਣਿਆ ਹੋਇਆ ਇੱਥੇ। ਇੱਦਾਂ ਪਾਰਕਿੰਗ ਵਗੈਰਾ, ਉਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਬਿਲਕੁਲ ਇਹ ਮੰਦਿਰ ਆ। ਤੇ ਉਹ ਬਾਹਰ ਗੁੰਮਟ ਐਂਟਰੀ ਗੇਟ ਆ, ਇੱਧਰ ਕਮਰੇ ਵਗੈਰਾ ਬਣੇ ਹੋਏ ਆ ਜੇ ਕਿਸੇ ਨੇ ਲੈਣਾ ਹੁੰਦਾ ਗਾ, ਮੰਨ ਲਓ ਲੇਟ ਫੇਟ ਹੋ ਜਾਂਦਾ ਰਾਸਤੇ ਵਿੱਚ। ਤੇ ਇਹੀ ਕੁਝ ਆ ਇੱਥੇ। ਆਹ ਕਾਹਦੀ ਬਿਲਡਿੰਗ ਬਣੀ ਕਮਲ?
ਇਹ ਮੇਰਾ ਸਕੂਲ ਹੈ,
ਤੇ ਇਹ ਸਕੂਲ ਆ ਨਾਲ ਹੀ ਮੰਦਿਰ ਦੇ
ਇੱਥੇ ਹੀ ਪੜ੍ਹਦਾ ਰਿਹਾ ਮੈਂ।
ਬਿਲਕੁਲ। ਨਹਿਰ ਆ ਜਿਹੜੀ ਆਪਾਂ ਆਏ ਆਂਗੇ ਚੱਲ ਚੱਲ ਕੇ। ਤੇ ਇੱਧਰ ਘਰ ਆ ਆਪਣਾ, ਤੁਹਾਨੂੰ ਪਤਾ ਹੀ ਆ। ਇੱਧਰ ਆ ਮਾਰਕੀਟ ਵਗੈਰਾ ਲੱਗੀ ਹੋਈ ਆ। ਤੇ ਇੱਥੇ ਹੁਣ ਅਸੀਂ ਗੰਨੇ ਦਾ ਜੂਸ ਪੀ ਰਹੇ ਆ, ਰੋਹ ਪੀ ਰਹੇ ਆ ਜਾਣੀ ਕੀ, ਤੇ ਦੇਖਦੇ ਆ ਪੀ ਕੇ ਕਿੱਦਾਂ ਦਾ, ਕਿਉਂਕਿ ਗਰਮੀ ਸਵੇਰੇ ਹੀ ਹੋ ਗਈ ਨੌ ਵਜੇ, ਤਾਪਮਾਨ ਬਹੁਤ ਜ਼ਿਆਦਾ ਹੋ ਗਿਆ।
Tohana ਦੀ ਮਾਰਕੀਟ ਆ ਸਾਰੀ, ਪਹਿਲਾਂ ਬੰਦ ਪਈ ਸੀ ਤੇ ਹੁਣ ਸਾਰੀ ਖੁੱਲ ਗਈ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਨਾ ਇੱਕ ਗੱਲ ਹੈਗੀ ਵੀ ਗਰਮੀ ਬਹੁਤ ਜ਼ਿਆਦਾ ਹੈਗੀ। ਇੱਥੇ ਸੀਗਾ ਰਾਤ ਉਹ ਹਨਾ, ਆਪਾਂ ਖਾ ਕੇ ਗਏ ਸੀ। ਅੱਗੇ ਸੀ, ਅੱਗੇ ਸੀਗਾ ਰਬੜੀ ਖਾ ਕੇ ਗਏ ਜੀ ਤੋਂ।
ਹਾਂ ਨਾ, ਅੱਗੇ। ਹਾਂ ਹਾਂ ਹਾਂ, ਰਬੜੀ ਆਓ ਉਹ ਜਗ੍ਹਾ।
ਹਾਂ, ਆਸੇ ਪਾਸੇ ਦੁਕਾਨਾਂ ਉਸੇ ਤਰ੍ਹਾਂ ਹੀ ਹੁੰਦੀਆਂ ਜਿਵੇਂ ਹਰੇਕ ਬਾਜ਼ਾਰ ਵਿੱਚ।
ਹਾਂ,
ਹਾਂ, ਇਸ ਜਗ੍ਹਾ ਤੇ ਸੀਗਾ ਉਹ ਰਾਤ ਰਬੜੀ ਵਾਲਾ।
ਭਟੂਰੇ ਵਾਲੇ ਰਸ਼ ਦੱਸਾਂ ਕਿੰਨਾ ਹੈ? ਹੁਣ ਤਾਂ ਨਹੀਂ ਹੈ। ਚਲਿਏ ਖਾਈਏ ਰੋਟੀ ਖਾਣੀ ਉੱਥੋਂ ਹੀ ਖਾਈਏ ਫਤਿਹ ਚੰਦ ਕੋਲੋਂ।
ਤੇ ਅਸੀਂ ਰੋਟੀ ਵਗੈਰਾ ਖਾਣ ਚੱਲੇ ਆ ਹੁਣ। ਤੇ ਅੱਜ ਯਾਰ ਗਰਮੀ ਬਹੁਤ ਆ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕਿੰਨੀ ਗਰਮੀ ਆ। ਬਹੁਤ ਜ਼ਿਆਦਾ ਗਰਮੀ ਆ ਅੱਜ ਕੱਲ੍ਹ। ਟੈਂਪਰੇਚਰ ਨਾ ਸਵੇਰੇ ਹੀ ਨੌ ਦਸ ਵਜੇ ਇੰਨਾ ਜ਼ਿਆਦਾ ਤੇਜ਼ ਹੋ ਗਿਆ ਤੇ ਗਰਮੀ 'ਚ ਨਿਕਲਣਾ ਬਹੁਤ ਔਖਾ ਹੋਇਆ ਪਿਆ ਇਸ ਟਾਈਮ। ਬਹੁਤ ਜ਼ਿਆਦਾ ਗਰਮੀ ਆ। ਤੇ ਤਰ੍ਹਾਂ ਜਿਵੇਂ ਆਪਣੇ ਸਿਟੀਆਂ ਦੇ ਵਿੱਚ ਛੋਟੇ ਛੋਟੇ ਬਾਜ਼ਾਰ ਹੁੰਦੇ, ਉਹੀ ਤਰ੍ਹਾਂ ਉਹੀ ਮਾਹੌਲ, ਛੋਟੀਆਂ ਗਲੀਆਂ ਵਗੈਰਾ। ਤੇ ਜਾਮ 'ਚ ਫਸ ਗਏ, ਕਮਲ ਨੇ ਇੱਧਰ ਘੁਮਾਤਾ ਕਿਉਂਕਿ ਕਮਲ ਦਾ ਸ਼ਹਿਰ ਆ, ਕਮਲ ਆਪਾਂ ਨੂੰ ਦਿਖਾ ਰਿਹਾ ਸਾਰਾ ਸ਼ਹਿਰ Tohana. ਤੇ ਆ ਚੜ੍ਹਾਈ ਵਾਲੀ ਗਲੀ ਉਵੇਂ ਹੀ ਦੇਖੀ ਇੱਧਰੋਂ ਥੋੜਾ ਹੁਣ ਆਪਾਂ ਲੈਂਡ ਕਰ ਰਹੇ ਹਾਂ ਉੱਪਰ ਨੂੰ, ਚੜ੍ਹਾਈ ਚੜ੍ਹ ਰਹੇ ਹਾਂ ਸਾਰੀ।
ਆਪਾਂ ਉਹਦੇ ਕੋਲੇ ਹੀ ਚੱਲਦੇ ਆ, ਨਾਲੇ ਤੰਦੂਰੀ ਰੋਟੀ ਖਾ ਲਾਂਗੇ।
ਚੱਲ ਕਿੱਥੇ ਮਰਜ਼ੀ ਲੈ ਚੱਲ। ਟ੍ਰੇਨ ਤਾਂ ਹੁਣ ਹੈ ਨਹੀਂ, ਟ੍ਰੇਨ ਤਾਂ ਹੈ ਹੀ ਲੇਟ। ਜੇ ਦਸ ਵਾਲੀ ਨਿਕਲ ਜਾਂਦਾ ਬੰਦਾ ਨਿਕਲ ਜਾਂਦਾ। ਬਸ ਸਵੇਰੇ ਚਾਰ ਵਾਲੀ ਜਾਣਾ, ਆ ਸਵੇਰੇ ਕਿ ਸ਼ਾਮੀ ਚਾਰ ਵਾਲੀ ਜਾਣਾ ਪਊ। ਉਸੇ ਤਰ੍ਹਾਂ ਹੀ ਬਾਜ਼ਾਰ ਵਗੈਰਾ ਸਾਰਾ ਕੁਝ ਭੀੜੇ ਆ,
ਦਿੱਲੀ ਵਰਗਾ ਹੀ ਰਸ਼।
ਰਸ਼ ਫਿਰ ਭੀੜਾ ਨਾ ਬਾਜ਼ਾਰ ਤਾਂ ਹੋ ਜਾਂਦਾ ਜ਼ਿਆਦੇ। ਇਹ ਮੰਦਿਰ ਵਗੈਰਾ ਹੈਗੇ। ਕਮਲ ਕਹਿੰਦਾ ਹੋਰ ਕਿਸੇ ਦਾ ਖਾਣਾ ਵਧੀਆ ਨਹੀਂ, ਫੇਰ ਅਸੀਂ ਉੱਥੇ ਹੀ ਆ ਗਏ ਕੱਲ੍ਹ ਵਾਲੀ ਜਗ੍ਹਾ ਤੇ, ਜਾਣੀ ਕਿ ਪੰਜਾਬੀ ਢਾਬੇ ਤੇ। ਤੁਸੀਂ ਦੇਖ ਰਹੇ ਹੋ ਆਪਣੇ ਪਿੱਛੇ। ਤੇ ਹੁਣ ਚੱਲਦੇ ਆਪਾਂ ਅੰਦਰ ਇਹਦੇ, ਤੇ ਇਹ ਕਹਿੰਦਾ ਵੀ ਪਰੌਂਠੇ ਹੀ ਖਾ ਲਈਏ, ਤੇ ਬਾਕੀ ਦੇਖਦੇ ਆ ਕੀ ਕਹਿੰਦਾ, ਕੀ ਆਰਡਰ ਵਗੈਰਾ ਕਰਦਾਗਾ, ਤੇ ਚੱਲ ਕੇ ਖਾਂਦੇ ਆ ਤੇ ਨਾਲ ਤੁਹਾਨੂੰ ਵੀ ਦੱਸਦੇ ਆ ਆਪਾਂ ਵੀਡੀਓ ਦੇ ਵਿੱਚ। ਇਹਦਾ ਹੈਗਾ ਅੰਦਰਲਾ ਦ੍ਰਿਸ਼, ਇੱਥੇ ਤੰਦੂਰ ਤੇ ਭਾਈ ਸਾਹਿਬ ਰੋਟੀ ਵਗੈਰਾ ਬਣਾ ਰਹੇ ਆ ਤੇ ਏਸੀ ਵਗੈਰਾ ਸਾਰਾ ਕੁਝ ਚੱਲ ਰਿਹਾ, ਸੁਵਿਧਾ ਪੂਰੀ। ਤੇ ਕਮਲ ਬਹਿ ਗਿਆ ਇੱਥੇ, ਉਹੀ ਕੱਲ੍ਹ ਵਾਲੇ ਟੇਬਲ ਤੇ ਹੀ ਬਹਿ ਗਿਆ ਤੂੰ ਤਾਂ। ਹੁਣ ਅਸੀਂ ਆ ਕੇ ਬਹਿ ਗਏ ਆ, ਦੇਖਦੇ ਆ ਫਿਰ ਆਰਡਰ ਵਗੈਰਾ ਕੀ ਕਰਦੇ ਆ, ਤੁਹਾਨੂੰ ਦੱਸਦੇ। ਰੋਟੀ ਵਗੈਰਾ ਖਾ ਕੇ ਆਪਾਂ ਹੁਣ ਆ ਗਏ ਹੋਟਲ ਚੋਂ ਬਾਹਰ, ਮੋਟਰਸਾਈਕਲ ਤੇ ਬਹਿ ਕੇ ਚੱਲ ਪਏ ਆਂਗੇ। ਤੇ ਵਾਹਨ ਦੀ ਚਾਬੀ ਆਪਣੀ ਜੇਬ 'ਚ ਰਹਿ ਗਈ, ਮੁੰਡਾ ਉੱਥੇ ਖੜਾ ਸੀ, ਨਹੀਂ ਪਿਆ ਹੈਗਾ। ਤੇ ਆਪਾਂ ਨੂੰ ਐ ਸੀ ਵੀ ਉਹਨੇ ਆਉਣਾ ਨਹੀਂ। ਹੁਣ ਆਪਾਂ ਚੱਲਦੇ ਆਂ, ਅੱਗੇ ਦੀ ਗੱਲਬਾਤ ਕਰਦੇ।
मतलब कोका कोला है, ठंडा मतलब कोका कोला।
ਬਿਲਕੁਲ।
अंकल जी पापा घर ही हैं।
ਅੱਛਾ।